ਪਾਠ ਨੰਬਰ ਅੱਠ, ਮਹਾਰਾਜਾ ਰਣਜੀਤ ਸਿੰਘ। ਵਾਰਤਾਲਾਪ ਪੜ੍ਹਨ ਤੋਂ ਪਹਿਲਾਂ ਸ਼ਬਦ ਅਰਥ। ਡਿਉਢੀ, ਮਕਾਨ ਵਿੱਚ ਦਾਖਲ ਹੋਣ ਵਾਲਾ ਮੂਹਰਲਾ ਕਮਰਾ। ਭੇਸ, ਪਹਿਰਾਵਾ। ਥਾਪੀ ਦਿੱਤੀ, ਸ਼ਾਬਾਸ਼ ਦਿੱਤੀ। ਬੀਤ ਗਈ, ਲੰਘ ਗਈ। ਵਫਾਦਾਰ, ਭਰੋਸੇਮੰਦ। ਆਓ ਪਾਠ ਪੜ੍ਹੀਏ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ ਗੱਲ ਹੈ। ਖੁਸ਼ਹਾਲ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਕਿਲ੍ਹੇ ਦੀ ਖਾਸ ਡਿਉਢੀ ਅੱਗੇ ਪਹਿਰਾ ਦੇ ਰਿਹਾ ਸੀ। ਉਹ ਆਪਣਾ ਕੰਮ ਬੜੀ ਚੰਗੀ ਤਰ੍ਹਾਂ ਕਰਦਾ ਸੀ। ਮਹਾਰਾਜਾ ਉਸ ਉੱਤੇ ਬੜੇ ਖੁਸ਼ ਸਨ। ਇੱਕ ਵਾਰ ਦੀ ਗੱਲ ਹੈ, ਰਾਤ ਦਾ ਸਮਾਂ ਸੀ। ਮਹਾਰਾਜਾ ਰਣਜੀਤ ਸਿੰਘ ਨੇ ਭੇਸ ਬਦਲਿਆ ਹੋਇਆ ਸੀ। ਉਹ ਖੁਸ਼ਹਾਲ ਸਿੰਘ ਦੇ ਕੰਮ ਨੂੰ ਵੇਖਣ ਲਈ ਡਿਉਢੀ ਕੋਲ ਆਏ। ਖੁਸ਼ਹਾਲ ਸਿੰਘ ਨੇ ਪੁੱਛਿਆ, ਕੌਣ ਹੈ? ਮਹਾਰਾਜਾ, ਮੈਂ ਡਿਉਢੀ ਦੇ ਅੰਦਰ ਰਹਿਣ ਵਾਲਾ ਆਦਮੀ ਹਾਂ। ਮੈਂ ਅੰਦਰ ਜਾਣਾ ਚਾਹੁੰਦਾ ਹਾਂ। ਖੁਸ਼ਹਾਲ ਸਿੰਘ, ਤੂੰ ਡਿਉਢੀ ਦੇ ਅੰਦਰ ਨਹੀਂ ਜਾ ਸਕਦਾ। ਮਹਾਰਾਜਾ, ਰਾਤ ਬਹੁਤ ਬੀਤ ਗਈ ਹੈ, ਮੈਨੂੰ ਅੰਦਰ ਜਾਣ ਦੇ। ਖੁਸ਼ਹਾਲ ਸਿੰਘ, ਤੈਨੂੰ ਪਤਾ ਹੋਣਾ ਚਾਹੀਦਾ ਹੈ ਕਿ ਰਾਤ ਦੇ ਬਾਰਾਂ ਵਜੇ ਤੋਂ ਬਾਅਦ ਕੋਈ ਵੀ ਅੰਦਰ ਨਹੀਂ ਜਾ ਸਕਦਾ। ਮਹਾਰਾਜਾ, ਪਰ ਮੈਂ ਵੀ ਤੇਰੇ ਵਰਗਾ ਸਿਪਾਹੀ ਹਾਂ। ਸਿਪਾਹੀ ਨੂੰ ਸਿਪਾਹੀ ਦੀ ਮਦਦ ਕਰਨੀ ਚਾਹੀਦੀ ਹੈ। ਖੁਸ਼ਹਾਲ ਸਿੰਘ, ਤੂੰ ਸਿਪਾਹੀ ਨਹੀਂ ਹੋ ਸਕਦਾ। ਮਹਾਰਾਜਾ ਰਣਜੀਤ ਸਿੰਘ ਦਾ ਹਰ ਸਿਪਾਹੀ ਕਾਨੂੰਨ ਜਾਣਦਾ ਹੈ। ਮਹਾਰਾਜਾ, ਜੇ ਕੋਈ ਸਰਦਾਰ ਅੰਦਰ ਜਾਣ ਲਈ ਕਹੇ ਤਾਂ ਕੀ ਤੂੰ ਨਹੀਂ ਜਾਣ ਦੇਵੇਂਗਾ? ਖੁਸ਼ਹਾਲ ਸਿੰਘ, ਸਰਦਾਰ ਜੀ, ਸਰਦਾਰ ਛੱਡੋ, ਜੇ ਮਹਾਰਾਜਾ ਰਣਜੀਤ ਸਿੰਘ ਆਪ ਵੀ ਕਹਿਣ ਤਾਂ ਮੈਂ ਉਹਨਾਂ ਨੂੰ ਵੀ ਨਹੀਂ ਜਾਣ ਦਿਆਂਗਾ।
ਮਹਾਰਾਜਾ: ਕੀ ਤੂੰ ਮਹਾਰਾਜਾ ਰਣਜੀਤ ਸਿੰਘ ਨੂੰ ਪਛਾਣਦਾ ਹੈ? ਖੁਸ਼ਹਾਲ ਸਿੰਘ: ਨਹੀਂ, ਮੈਂ ਆਪਣੇ ਕੰਮ ਨੂੰ ਪਛਾਣਦਾ ਹਾਂ। ਸਾਰੀ ਰਾਤ ਮਹਾਰਾਜਾ ਰਣਜੀਤ ਸਿੰਘ ਡਿਉਢੀ ਤੋਂ ਬਾਹਰ ਰਹੇ। ਦਿਨ ਚੜ੍ਹ ਗਿਆ। ਲੋਕਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਪਛਾਣ ਲਿਆ। ਜਦ ਖੁਸ਼ਹਾਲ ਸਿੰਘ ਨੂੰ ਪਤਾ ਲੱਗਾ ਤਾਂ ਉਹ ਬਹੁਤ ਡਰ ਗਿਆ। ਉਹ ਕੰਬਣ ਲੱਗ ਪਿਆ ਕਿ ਮਹਾਰਾਜਾ ਸਾਹਿਬ ਉਸ ਨੂੰ ਸਖਤ ਸਜ਼ਾ ਦੇਣਗੇ। ਜਦੋਂ ਦਰਬਾਰ ਲੱਗਾ, ਮਹਾਰਾਜਾ ਰਣਜੀਤ ਸਿੰਘ ਨੇ ਖੁਸ਼ਹਾਲ ਸਿੰਘ ਨੂੰ ਬੁਲਾਇਆ। ਮਹਾਰਾਜਾ ਰਣਜੀਤ ਸਿੰਘ ਨੇ ਉੱਠ ਕੇ ਉਸ ਨੂੰ ਥਾਪੀ ਦਿੱਤੀ ਅਤੇ ਕਿਹਾ, ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ। ਤੂੰ ਆਪਣਾ ਕੰਮ ਬਹੁਤ ਚੰਗੀ ਤਰ੍ਹਾਂ ਕੀਤਾ ਹੈ। ਤੇਰੇ ਵਰਗੇ ਵਫਾਦਾਰ ਸਿਪਾਹੀ ਹੀ ਮੈਨੂੰ ਚਾਹੀਦੇ ਹਨ। ਆਓ ਗੱਲਾਂ ਕਰੀਏ। ਮਹਾਰਾਜਾ ਰਣਜੀਤ ਸਿੰਘ ਜੀ ਭੇਸ ਬਦਲ ਕੇ ਕੀ ਕਰਨਾ ਚਾਹੁੰਦੇ ਸਨ? ਮਹਾਰਾਜਾ ਰਣਜੀਤ ਸਿੰਘ ਭੇਸ ਬਦਲ ਕੇ ਖੁਸ਼ਹਾਲ ਸਿੰਘ ਦੀ ਵਫਾਦਾਰੀ ਵੇਖਣਾ ਚਾਹੁੰਦੇ ਸਨ। ਸਿਪਾਹੀ ਨੇ ਮਹਾਰਾਜਾ ਨੂੰ ਅੰਦਰ ਜਾਣ ਤੋਂ ਕਿਉਂ ਰੋਕਿਆ? ਸਿਪਾਹੀ ਨੇ ਮਹਾਰਾਜਾ ਨੂੰ ਅੰਦਰ ਜਾਣ ਤੋਂ ਇਸ ਲਈ ਰੋਕਿਆ ਕਿਉਂਕਿ ਇਹ ਰਾਜੇ ਦੇ ਦਰਬਾਰ ਦਾ ਕਾਨੂੰਨ ਸੀ ਕਿ ਕੋਈ ਵੀ ਆਦਮੀ ਬਾਰਾਂ ਵਜੇ ਤੋਂ ਬਾਅਦ ਅੰਦਰ ਨਹੀਂ ਜਾ ਸਕਦਾ। ਮਹਾਰਾਜਾ ਨੇ ਖੁਸ਼ਹਾਲ ਸਿੰਘ ਨੂੰ ਥਾਪੀ ਕਿਉਂ ਦਿੱਤੀ? ਕਿਉਂਕਿ ਉਸਨੇ ਆਪਣਾ ਜਿਹੜਾ ਕੰਮ ਸੀ, ਉਹ ਬੜੇ ਹੀ ਇਮਾਨਦਾਰੀ ਨਾਲ ਨਿਭਾਇਆ ਸੀ ਅਤੇ ਰਾਜਾ ਜੀ ਉਸ ਤੋਂ ਬਹੁਤ ਖੁਸ਼ ਹੋਏ। ਉਸ ਦੀ ਵਫਾਦਾਰੀ ਤੇ ਉਸ ਨੂੰ ਥਾਪੀ ਦਿੱਤੀ।
ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਪ੍ਰਸ਼ਨ ਨੰਬਰ ਇੱਕ, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਲਿਖੋ। ਊੜਾ, ਕਹਾਣੀ ਕਿਸ ਦੇ ਬਾਰੇ ਹੈ? ਇਹ ਕਹਾਣੀ ਮਹਾਰਾਜਾ ਰਣਜੀਤ ਸਿੰਘ ਤੇ ਉਹਨਾਂ ਦੇ ਵਫਾਦਾਰ ਸਿਪਾਹੀ ਖੁਸ਼ਹਾਲ ਸਿੰਘ ਬਾਰੇ ਹੈ। ਐੜਾ, ਜਦੋਂ ਖੁਸ਼ਹਾਲ ਸਿੰਘ ਨੂੰ ਸਵੇਰੇ ਪਤਾ ਚੱਲਿਆ ਕਿ ਉਸ ਨੇ ਮਹਾਰਾਜ ਨੂੰ ਹੀ ਰੋਕਿਆ ਹੋਇਆ ਸੀ ਤਾਂ ਉਹ ਕਿਉਂ ਡਰ ਗਿਆ? ਉਹ ਇਸ ਕਰਕੇ ਡਰ ਗਿਆ ਸੀ ਕਿ ਮਹਾਰਾਜ ਸਾਹਿਬ ਉਸ ਨੂੰ ਸਖਤ ਸਜ਼ਾ ਦੇਣਗੇ। ਈੜੀ, ਤੁਹਾਡੇ ਅਨੁਸਾਰ ਇਸ ਕਹਾਣੀ ਦਾ ਨਾਇਕ ਕੌਣ ਹੈ ਅਤੇ ਕਿਉਂ? ਸਾਡੇ ਅਨੁਸਾਰ ਇਸ ਕਹਾਣੀ ਦਾ ਨਾਇਕ ਖੁਸ਼ਹਾਲ ਸਿੰਘ ਹੈ, ਜਿਸ ਨੇ ਆਪਣੀ ਡਿਊਟੀ ਇਮਾਨਦਾਰੀ ਨਾਲ ਕੀਤੀ, ਜਿਸ ਤੋਂ ਮਹਾਰਾਜਾ ਰਣਜੀਤ ਸਿੰਘ ਵੀ ਬਹੁਤ ਖੁਸ਼ ਹੋਏ ਸਨ।
ਪ੍ਰਸ਼ਨ ਨੰਬਰ ਦੋ, ਹੇਠਾਂ ਲਿਖੇ ਸ਼ਬਦ ਕਿਸ ਨੇ ਕਹੇ ਸਨ? ਊੜਾ, ਤੂੰ ਡਿਉਢੀ ਦੇ ਅੰਦਰ ਨਹੀਂ ਜਾ ਸਕਦਾ, ਇਹ ਸ਼ਬਦ ਖੁਸ਼ਹਾਲ ਸਿੰਘ ਨੇ ਕਹੇ। ਐੜਾ, ਮੈਂ ਆਪਣੇ ਕੰਮ ਨੂੰ ਪਛਾਣਦਾ ਹਾਂ, ਇਹ ਸ਼ਬਦ ਖੁਸ਼ਹਾਲ ਸਿੰਘ ਨੇ ਕਹੇ। ਈੜੀ, ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ, ਇਹ ਸ਼ਬਦ ਮਹਾਰਾਜਾ ਰਣਜੀਤ ਸਿੰਘ ਨੇ ਕਹੇ। ਸ਼ਬਦਾਂ ਦੀ ਖੇਡ। ਪ੍ਰਸ਼ਨ ਨੰਬਰ ਤਿੰਨ, ਵਿਰੋਧੀ ਸ਼ਬਦ ਲਿਖੋ। ਦਿਨ ਰਾਤ, ਚੰਗਾ ਬੁਰਾ, ਵੱਡਾ ਛੋਟਾ, ਅੰਦਰ ਬਾਹਰ, ਖਾਸ ਆਮ। ਪ੍ਰਸ਼ਨ ਨੰਬਰ ਚਾਰ, ਵਾਰਤਾਲਾਪ ਵਿੱਚ ਹੇਠ ਲਿਖੇ ਕੁਝ ਸ਼ਬਦ ਆਏ ਹਨ, ਇਹਨਾਂ ਦੀ ਵਰਤੋਂ ਕਰਕੇ ਕੁਝ ਸਤਰਾਂ ਲਿਖੋ। ਸਾਨੂੰ ਇੱਥੇ ਕੁਝ ਸ਼ਬਦ ਦਿੱਤੇ ਗਏ ਹਨ, ਇਹਨਾਂ ਸ਼ਬਦਾਂ ਦੀ ਮਦਦ ਨਾਲ ਅਸੀਂ ਕੁਝ ਸਤਰਾਂ ਲਿਖਾਂਗੇ। ਮਹਾਰਾਜਾ ਰਣਜੀਤ ਸਿੰਘ ਦੇ ਮਹਿਲ ਅੰਦਰ ਬਹੁਤ ਸਾਰੇ ਵਜ਼ੀਰ, ਸਿਪਾਹੀ ਤੇ ਪਹਿਰੇਦਾਰ ਕੰਮ ਕਰਦੇ ਸਨ। ਮਹਾਰਾਜਾ ਰਣਜੀਤ ਸਿੰਘ ਇਮਾਨਦਾਰੀ ਨਾਲ ਕੰਮ ਕਰਨ ਵਾਲਿਆਂ ਤੋਂ ਬਹੁਤ ਖੁਸ਼ ਹੁੰਦੇ ਸਨ। ਉਹ ਅਕਸਰ ਵਫਾਦਾਰ ਸਿਪਾਹੀਆਂ ਨੂੰ ਇਨਾਮ ਦੇ ਕੇ ਮਾਣ ਬਖਸ਼ਦੇ ਸਨ। ਇਹ ਵੀ ਕਰੀਏ। ਪ੍ਰਸ਼ਨ ਨੰਬਰ ਪੰਜ, ਆਪਣੇ ਪਰਿਵਾਰਕ ਮੈਂਬਰਾਂ ਦੀ ਮਦਦ ਨਾਲ ਪੰਜਾਬ ਦੀਆਂ ਮਹਾਨ ਸ਼ਖਸੀਅਤਾਂ ਦੇ ਨਾਂ ਲਿਖੋ। ਮਹਾਰਾਜਾ ਰਣਜੀਤ ਸਿੰਘ, ਸ਼ਹੀਦ ਭਗਤ ਸਿੰਘ, ਲਾਲਾ ਲਾਜਪਤ ਰਾਏ, ਸ਼ਹੀਦ ਊਧਮ ਸਿੰਘ, ਮਿਲਖਾ ਸਿੰਘ, ਯੁਵਰਾਜ ਸਿੰਘ, ਅੰਮ੍ਰਿਤਾ ਪ੍ਰੀਤਮ, ਗੁਰਦਾਸ ਮਾਨ, ਸ਼ੁਭਮਨ ਗਿੱਲ, ਦਾਰਾ ਸਿੰਘ।
Thank you for watching. Video को लाइक करें, चैनल को सब्सक्राइब करें।